ਹੁਣ ਮੇਰੇ ਨਾਲ ਜਿੰਨੇ ਸਬੰਧਤ ਸਿੰਗਰ ਨੇ ਵਿਚਾਰੇ ਉਹਨਾਂ ਨੂੰ ਥ੍ਰੈਟਸ ਆ ਰਹੀਆਂ ਨੇ ਉਹ ਪੁਲਿਸ ਕੋਲੇ ਜਾਂਦੇ ਨੇ ਤਾਂ ਪੁਲਸਾਰੇ ਜਵਾਬ ਪਤਾ ਕੀ ਦਿੰਦੇ ਨੇ ਉੱਥੇ ਬੈਠੇ ਜਿਹੜੇ ਹਾਲੇ ਗੋਲੀ ਵੱਜੀ ਤਾਂ ਨਹੀਂ ਹਾਲੇ ਕੋਈ ਫਾਇਰਿੰਗ ਫੋਨ ਵੀ ਤਾਂ ਨਹੀਂ ਹੋਈ ਪਰੰਤੂ ਜਿਵੇਂ ਜਿਵੇਂ ਪਰਤਦਾਰ ਪਰਤ ਭਗਾਈ ਕਰਦੇ ਫਿਰਦੇ ਪਿੱਛੇ ਪਿੱਛੇ ਤਾਂ ਇਹ ਲੱਗਦਾ ਵੀ ਸਾਰੇ ਗੋਲਮਾਲ ਹੈ ਕੇਵਲ ਵੋਟ ਉਹਨਾਂ ਲੋਕਾਂ ਨੂੰ ਦਿਓ ਜਿਹੜੇ ਤੁਹਾਡੇ ਹੱਕ 'ਚ ਖੜਨ ਵਾਲੇ ਲੋਕ ਨੇ ਸਾਨੂੰ ਨਹੀਂ ਗਰੰਟੀਆਂ ਚਾਹੀਦੀਆਂ ਕਿਸੇ ਗੱਲ ਦੀਆਂ ਸਾਨੂੰ ਨਹੀਂ ਰਾਸ਼ਨ ਚਾਹੀਦਾ ਅਸੀਂ ਕਮਾ ਕੇ ਖਾ ਲਾਂਗੇ ਮਾਲਕ ਨੇ ਦੋ ਹੱਥ ਦਿੱਤੇ ਆ ਪਰ ਜਦ ਮਾਹੌਲ ਦੇ ਉਸ ਹਨ ਅਗਰੇ ਤੁਹਾਡੇ ਦੇ ਬਦਲੂ ਸਿਆਸਤ ਚ ਹੋਣਾ ਚਾਹੀਦਾ ਕੁਝ ਨਾ ਕੋਈ ਚੇਂਜ ਹੋ ਜਾਏ ਮੈਂ ਬੇਟਾ ਮੇਰਾ ਕੋਈ ਮਾਲੇ ਮੈਂ ਕਦੇ ਰਾਜਨੀਤਿਕ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ ਕਦੇ ਵੀ ਮੈਂ ਨਹੀਂ ਜਾਊਗਾ ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ ਮੇਰੇ ਲਈ ਸਭ ਤੋਂ ਪਹਿਲਾ ਮੇਰੇ ਪੁੱਤ ਦਾ ਜਸਟਿਸ ਹੈ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ ਮੇਰਾ ਕਿਸੇ ਕਾਂਗਰਸੀ ਨਾਲ ਨਹੀਂ ਮੇਰਾ ਕਿਸੇ ਆਪ ਵਿਰੋਧ ਕੋਈ ਨਹੀਂ ਮੈਂ ਉਹ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਵੀ ਸ਼ੈ ਦਿੰਦਾ ਹੈ 2 ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਾਸਰੀ ਘਰ ਭੜਦਾ ਹੈ ਉਹ ਡੀਸੀ ਵਰਗੀ ਫੀਲਿੰਗ ਲੈਂਦਾ ਕਿ ਕਿਉਂ ਜਾ ਰਿਹਾ ਕਿੱਥੇ ਕਰੋਣ ਸਾਡਾ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ ਜਦੋਂ ਵੀ ਤੁਸੀਂ ਮੈਨੂੰ ਮਿਲਣਾ ਮੈਨੂੰ ਜਿੱਥੇ ਮਰਜ਼ੀ ਬરા ਲੂਗਾ ਮੈਂ ਨੰਗੇ ਪੈਰੀ ਤੁਰ ਕੇ ਤੁਹਾਡੇ ਕੋਲੇ ਆ ਜਾਊਗਾ ਮੈਨੂੰ ਸੁਨੇਹਾ ਦੇਣ ਦੀ ਲੋੜ ਨਹੀਂ ਹੈ ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ ਇੱਕ ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ ਸਰਕਾਰ ਹਾਲੇ ਤੱਕ ਵੀ ਤਿੰਨ ਮਹੀਨਿਆਂ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ ਕਿਰਾਏ ਤੁਹਾਡੇ ਪੁਲਿਸ ਨੇ ਹੈ ਮੇਰਾ ਹਾਲੇ ਕੋਈ ਮੰਨ ਨਹੀਂ ਮੈਂ انکار ਵੀ ਨਹੀਂ ਕਰਦਾ ਇਸ ਕਰਕੇ ਮੈਂ ਕਦੇ ਨਹੀਂ ਕਹਿਵਾਂਗਾ ਰਾਜਨੀਤਿਕ ਬਣ ਕੇ ਰਹੂੰਗਾ ਮੈਂ ਪਰੰਤੂ ਇਹ ਕੋਈ ਜ਼ੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ ਅੱਜ ਮੇਰੇ ਨਾਲ ਚਾਰ ਲੋਕ ਹੈ ਮੈਂ ਲੋਕਾਂ ਦੀ ਇਮੋਸ਼ਨ ਵੇਚਣ ਵਾਲਾ ਨਹੀਂ ਹੋਣਾ ਇਹ ਹੁਣ ਬਿਲਕੁਲ ਠੀਕ ਨੇ ਵੈਸੇ ਤਾਂ ਪਰ ਹਰੇ ਆਪਾਂ ਨੂੰ ਮੈਡੀਕਲ ਸੁਪਰਵੀਜ਼ਨ ਦੇ ਵਿੱਚ ਰਹਿਣਾ ਪਊਗਾ ਜੀ ਜੀ ਕਿਉਂਕਿ ਹਲੇ ਬੱਚਾ ਛੋਟਾ ਹੈ ਤੇ ਜਦ ਤੱਕ ਉਹਦੀ ਗਰੋਥ ਬਿਲਕੁਲ ਸਹੀ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਨੂੰ ਡਾਕਟਰ ਦੀ ਦੇਖਰੇਖ ਦੇ ਵਿੱਚ ਹੀ ਰਹਿਣਾ ਪੈਣਾ ਤੇ ਆਈ ਸੀ ਯੂ ਦੇ ਵਿੱਚ ਹੀ ਸ਼ਿਫਟ ਰਹਿਣਾ ਤੱਕ ਕਿੰਨੇ ਕਿੰਨੇ ਦਿਨ ਕਹਿੰਦੇ ਡਾਕਟਰ ਜੀ ਡਾਕਟਰ ਕਿੰਨੇ ਦਿਨ ਕਹਿ ਰਹੇ ਜੀ ਇੱਥੇ ਦੇਖੋ ਜੀ ਉਹ ਤਾਂ ਕੰਡੀਸ਼ਨ ਦੇ ਉੱਪਰ ਆ ਤੂੰ ਵੱਧ ਵੀ ਲੱਗ ਸਕਦਾ ਘੱਟ ਵੀ ਲੱਗ ਸਕਦਾ ਇੱਕ ਤੂੰ ਨੂੰ ਪਤਾ ਵੀ ਆਪਣਾ ਲਾਈਫ ਸਟਾਈਲ ਹੀ ਇਸ ਤਰ੍ਹਾਂ ਦਾ ਹੈ ਵੀ ਆਪਾਂ ਮੀਨੇ ਮਲਾਏ ਬਿਨਾਂ ਹਫ਼ਤਾ ਛੋੜੇ ਸੇਫਾਂ ਕਰੇ ਜਾ ਕੇ ਫੇ ਥੋੜਾ ਜਿਆਦਾ ਲਾਰ ਲਾ ਬੋਲ ਹੋ ਜਾਂਦਾ ਉਹਦੇ ਲਈ ਕਰਨੇ ਮੈਨੂੰ ਆਪਾਂ ਵੱਧ ਤੋਂ ਵੱਧ ਹੈ ਨਹੀਂ ਪਹੁੰਚਣਗੇ ਵੀ ਜਾਰੀ ਹਾਂਜੀ ਡਿਸਪੈਂਸਰ ਰੱਖ ਕੇ ਬੱਚਾ ਕੀ ਕਰਾਵੇ ਸਾਰੀ ਉਹ ਵੀ ਛੁੱਟੀ ਦੀ ਗੱਲ ਕੀਤੀ ਹੈ ਵੀ ਛੁੱਟੀ ਕਦੋਂ ਤੱਕ ਮਿਲ ਜੂਗੀ ਫੇਟ ਆਪਣੀ ਦੀ ਛੁੱਟੀ ਕਦੋਂ ਤੱਕ ਮਿਲ ਜੂਗੀ ਜੀ ਛੁੱਟੀ ਹਫ਼ਤਾ ਤਾਂ ਪੱਕਾ ਹੀ ਹੈ ਨ ਕੋਸਾ ਦਾ ਵੱਧ ਘੱਟ ਦੇਣਾ ਆ ਬਾ ਕੰਡੀਸ਼ਨ ਦੇ ਉੱਤੇ ਨਿਰਭਰ ਕਰਦਾ ਹੈ ਨਾ ਬਾਈ ਜੀ ਬੜੇ ਲੋਕ ਬਹੁਤ ਆ ਰਹੇ ਜੀ ਦੂਰੋਂ ਦੂਰੋਂ ਮਠੰਡਾ ਜੀ ਪਹੁੰਚ ਰਹੇ ਪਿੰਡਾਂ ਚੋਂ ਆਸੇ ਪਾਸੇੋਂ ਬਹੁਤ ਐਕਚੁਅਲੀ ਨਾ ਇਸ ਗੱਲ ਦੇ ਨਾਲ ਲੋਕਾਂ ਦੇ ਇਮੋਸ਼ਨ ਜੁੜੇ ਹੋਏ ਨੇ ਜਦੋਂ ਸ਼ੁਭਦੀਪ ਦੀ ਮੌਤ ਹੋਈ ਸੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਤੁਸੀਂ ਤਾਂ ਬਠਿੰਡੇ ਤੋਂ ਸ਼ਾਇਦ ਕਦੇ-ਕਦੇ ਗਏ ਹੋਵੋਗੇ ਜਿਹੜੀ ਉਹ ਲੋਕਲ ਪ੍ਰੈਸਰ ਮਾਨਸਰੂ ਦਾ ਤਕਰੀਰਾਂ ਜਾਂਦੇ ਵੀ ਹਰ ਸੰਡੇ ਨੂੰ ਬਿਲਕੁਲ ਜਾਂਦੇ ਆ ਬੇੜਾ ਭਰਿਆ ਹੁੰਦਾ ਹੈ ਹਨਾ ਲੋਕਾਂ ਨੂੰ ਮਤਲਬ ਇਸ ਗੱਲ ਦਾ ਗੁੱਸਾ ਜ਼ਰੂਰ ਹੈ ਵੀ ਯਾਰ ਬਹੁਤ ੱੱਕਾ ਕਰਿਆ ਹਨਾ ਤੁਸੀਂ ਕਿਸੇ ਨਾਲ ਬਿਨਾਂ ਕਸੂਰ ਤੋਂ ਬਿਨਾਂ ਦੱਸੇ ਬੁਚੇ ਐਵੇਂ ਕਿਸੇ ਦਾ ਕਤਲ ਕਰ ਦੇਣਾ ਜਾ ਕੇ ਹੁਣ ਤੁਸੀਂ ਕੱਲ ਵੇਖਿਆ ਹੋਊਗਾ ਅੰਮ੍ਰਿਤਸਰ ਦੇ ਵਿੱਚ ਮਰਡਰ ਜਿਹੜਾ ਪੁਲਿਸ ਵਾਲੇ ਦਾ ਹੋਇਆ ਯਾਰ ਉਹਦੀ ਛੋਟੀ ਉਮਰ ਹੈ ਹਲੇ ਬੱਚੀ ਦੀ ਜਿਹੜੀ ਉਹਦੀ ਵਾਈਫ ਹੈ ਉਹਦੇ ਕੀਰਨੇ ਸੁਣੇ ਨਹੀਂ ਜਾਂਦੇ ਸੀ ਬਈ ਮੈਂ ਫੋਨ ਤੇ ਦੇਖਿਆ ਬਹੁਤ ਮਨ ਖਰਾਬ ਹੋਇਆ ਵੀ ਕੱਲਾ ਕਿਸ ਨੂੰ ਮਾਰ ਦੇਣਾ ਇਸ ਗੱਲ ਦਾ ਹੱਲ ਹੈ ਕੀ ਉਹਦੇ ਕੋਲੇ ਪਿਸਤੌਲ ਹੀ ਸੀ 2 4 ਕੇਸ ਸੀ ਉੱਤੇ ਹੋਸ਼ੀ ਵੀ ਨਾ ਜਵਾਨ ਤੋਂ ਹੋਇਆ ਨਹੀਂ ਬੰਦਾ ਮਾਰਨ ਵਾਲੀ ਕੀ ਗੱਲ ਸੀ ਤੇ ਚ ਸੈਂਡਰ ਕਰ ਦਿੰਦਾ ਇਸ ਗੱਲ ਨੂੰ ਫਿਰ ਉਹ ਆਪ ਕਿਹੜਾ ਬਚ ਗਿਆ ਫਿਰ ਹਨਾ ਇਹ ਲਾ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਬਹੁਤ ਡਿੱਗਰਦੀ ਜਾ ਰਹੀ ਹੈ ਇਹਦੇ ਵਿੱਚ ਇੱਕ ਖੌਫ ਪੈਦਾ ਕਰਤਾ ਇਹਨਾਂ ਲੋਕਾਂ ਨੇ ਵੀ ਜਿਹਦੇ ਨਾਲ ਆਪਣੀ ਰੰਜਿਸ਼ ਹੈ ਕੋਈ ਰੌਲਾ ਹੈ ਉਹ ਤੋਂ ਆਪਾਂ ਅੱਖ ਬਚਾ ਕੇ ਲੰਘ ਜਾਂਦੇ ਆਂ ਵੇਲਾ ਕੋਲੇ ਦੇਖ ਕੇ ਲੰਘ ਜਾਂਦੇ ਆਂ ਹੁਣ ਜਿਹਦੇ ਨਾਲ ਕੋਈ ਰੌਲਾ ਹੀ ਨਹੀਂ ਯਾਰ ਉਹੀ ਪਿਸਤੌਲ ਕੱਢ ਕੇ ਮਾਰ ਦਿੰਦਾ ਇਹਦਾ ਕੀ ਹੱਲ ਹੈ ਇਹਦਾ ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਕਿਉਂਕਿ ਆਮ ਨਾਗਰਿਕ ਨਾਲੋਂ ਆਮ ਸਰਕਾਰ ਦੇ ਕਮਾਊ ਪੁੱਤ ਨਾਲੋਂ ਗੈਂਗਸਟਰਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ ਹੁਣ ਮੇਰੇ ਨਾਲ ਜਿੰਨੇ ਸਬੰਧਤ ਸਿੰਗਰ ਨੇ ਵਿਚਾਰੇ ਉਹਨਾਂ ਨੂੰ ਥ੍ਰੈਟਸ ਆ ਰਹੀਆਂ ਨੇ ਉਹ ਪੁਲਿਸ ਕੋਲੇ ਜਾਂਦੇ ਨੇ ਤਾਂ ਪੁਲਿਸ ਦਾ ਜਵਾਬ ਪਤਾ ਕੀ ਦਿੰਦੇ ਨੇ ਉੱਥੇ ਬੈਠੇ ਜਿਹੜੇ ਹਾਲੇ ਗੋਲੀ ਵੱਜੀ ਤਾਂ ਨਹੀਂ ਹਾਲੇ ਕੋਈ ਫਾਇਰਿੰਗ ਫੋਨ ਕਤਾ ਨਹੀਂ ਹੋਈ ਕਰੇ ਤੇ ਫਾਇਰਿੰਗ ਜਦੋਂ ਹੋਈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਦੂ ਫਾਇਰਿੰਗ ਤੋਂ ਬਾਅਦ ਮੈਂ ਤੁਰ ਕੇ ਥਾਣੇ ਆ ਜੂੰਗਾ ਮੈਂ ਇਹ ਜਿਹੇ ਹਾਸੋ ਹੀਣੀਆਂ ਗੱਲਾਂ ਨੇ ਫਿਰ ਇਹ ਇੱਕ ਨਾ ਇੱਕ ਨੈਕਸਸ ਹੈ ਮੈਂ 2 ਸਾਲ ਦਾ ਜਿੰਨਾ ਕੁ ਸਟੱਡੀ ਕੀਤਾ ਹੈ ਤਾਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਹੈ ਨਾ ਕਿਉਂਕਿ ਜਦੋਂ ਸ਼ੁਭਦੀਪ ਨੇ ਮੌਤ ਹੋਈ ਉਹ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਕੀਨੇ ਮਾਰਿਆ ਸਾਲ ਕੁਛ ਨਹੀਂ ਸੀ ਪਤਾ ਪਰੰਤੂ ਜਿਵੇਂ ਜਿਵੇਂ ਪਰਤਦਾਰ ਪਰਤ ਭਗਾਈ ਕਰਦੇ ਫਿਰਦੇ ਪਿੱਛੇ ਪਿੱਛੇ ਤਾਂ ਇਹ ਲੱਗਦਾ ਵੀ ਸਾਰੇ ਗੋਲਮਾਲ ਹੈ ਸਾਡੇ ਚੁਣੇ ਹੋਏ ਆਗੂਆਂ ਨੂੰ ਆ ਹੁਣ ਵੋਟਾਂ ਦਾ ਸੀਨ ਹੈ ਤੁਸੀਂ ਪ੍ਰੈਸ ਦੇ ਮਾਧਿਅਮ ਨਾਲ ਬੜਾ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ ਇਹ ਗੱਲ ਸਮਝਾਓ ਵੀ ਕੇਵਲ ਵੋਟ ਉਹਨਾਂ ਲੋਕਾਂ ਨੂੰ ਦਿਓ ਜਿਹੜੇ ਤੁਹਾਡੇ ਹੱਕ 'ਚ ਖੜਨ ਵਾਲੇ ਲੋਕ ਨੇ ਸਾਨੂੰ ਨਹੀਂ ਗਰੰਟੀਆਂ ਚਾਹੀਦੀਆਂ ਕਿਸੇ ਗੱਲ ਦੀਆਂ ਸਾਨੂੰ ਨਹੀਂ ਰਾਸ਼ਨ ਚਾਹੀਦਾ ਅਸੀਂ ਕਮਾ ਕੇ ਖਾ ਲਾਂਗੇ ਮਾਲਕ ਨੇ ਦੋ ਹੱਥ ਦਿੱਤੇ ਆ ਪਰ ਜੇ ਮਾਹੌਲ ਦੇਉ ਸਾਨੂੰ ਹੁਣ ਤੁਸੀਂ ਆ ਮੇਲਾ ਰਾਮ ਤੁਹਾਡਾ ਸੜਕ ਤੇ ਬੈਠਾ ਕੁਰਸੀ ਤੇ ਬੈਠਾ ਮਾਰ ਕੇ ਭੱਜ ਗਏ ਕਿ ਇਹ ਕੋਈ ਤਰੀਕਾ ਹੈ ਕੋਈ ਵੀ ਰੋਲਾ ਕੋਈ ਵੀ ਮਤ ਪੇਦਾ ਟੇਬਲ ਤੇ ਬਹਿ ਕੇ ਹੱਲ ਕੀਤਾ ਜਾ ਸਕਦਾ ਹੈ ਜੇ ਜਦੋਂ ਸਾਨੂੰ ਪਤਾ ਲੱਗਦਾ ਵੀ ਫਲਾਣੇ ਪੋਲੀਟੀਸ਼ੀਅਨ ਦੇ ਫਲਾਣਿਆਂ ਨਾਲ ਲਿੰਕ ਨੇ ਫਲਾਣਾ ਪੁਲਿਸ ਅਫਸਰ ਗੈਂਗਸਟਰ ਨਾਲ ਮਿਲਿਆ ਹੋਇਆ ਤਾਂ ਵਿਰੋਧ ਹਿਰਦਾ ਸ਼ਿਮਲੇ ਨਹੀਂ ਰਹਿੰਦਾ ਨਹੀਂ ਸਿਰ ਤੇ ਤਾਂ ਅਸੀਂ ਤੁਰਪੱਜੇ ਫਿਰਦੇ ਆ ਜੇ ਖੇਤ ਦੀ ਰਾਖੀ ਵਾਲਾ ਬੰਦਾ ਹੀ ਮਿਲਿਆ ਹੋਇਆ ਦੂਜੇ ਪਾਸੇ ਇਹ ਤੁਸੀਂ ਫੈਸਲਾ ਕਰਨਾ ਹੁਣ ਤੁਹਾਡੇ ਹੱਥ 'ਚ ਫੈਸਲਾ ਆਪਣੇ ਕੋਲ 5 ਸਾਲਾਂ ਬਾਅਦ ਇੱਕ ਵਾਰੀ ਆਉਂਦਾ ਲੱਗਦੇ ਨੇ ਤੁਹਾਡੇ ਵਰਗੇ ਬੰਦ ਨੂੰ ਸਿਆਸਤ ਛੋੜਨਾ ਚਾਹੀਦਾ ਕੁਝ ਨਾ ਕੁਝ ਚੇਂਜ ਹੋ ਜਾਏ ਮੈਂ ਬੇਟਾ ਮੇਰਾ ਕੋਈ ਮੈਨੂੰ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ ਕਰੀ ਵੀ ਮੈਂ ਨਹੀਂ ਜਾਊਂਗਾ ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ ਮੇਰੇ ਲਈ ਸਭ ਤੋਂ ਪਹਿਲਾ ਮੇਰੇ ਪੁੱਤ ਦਾ ਜਸਟਿਸ ਹੈ ਜਦ ਤੱਕ ਮੈਨੂੰ ਜਸਟਿਸ ਨਹੀਂ ਮਿਲਦਾ ਮੈਂ ਕਿਸੇ ਲੱਗਦਾ ਨਹੀਂ ਜਸਟਿਸ ਵਾਸਤੇ ਇਹ ਰਸਤਾ ਠੀਕ ਨਹੀਂ ਹੈ ਜੇ ਸਿਆਸਤ ਚਾਹੋ ਤਾਂ ਤੁਸੀਂ ਆਪਦੀ ਆਵਾਜ਼ ਆਵ ਬਲੰਦ ਕਰ ਸਕਦੇ ਹੋ ਇਹ ਬਤਾ ਇਤਿਹਹਾ ਜਾਂਦਾ ਮੈਂ ਵੀ ਕਦੇ-ਕਦੇ ਸੋਚਦਾ ਹੁੰਦਾ ਵੀ ਮੈਂ ਸ਼ਾਇਦ ਜੇ ਸੰਸਦ ਦੇ ਵਿੱਚੋਂ ਆਵਾਜ਼ ਚੁੱਕ ਸਕਦਾ ਪਰੰਤੂ ਤੁਸੀਂ ਇੱਥੇ ਦੇਖੋ 100 ਚੋਂ 99 ਜਿਹੜੇ ਬੰਦੇ ਦੂਜੀ ਭਾਸ਼ਾ ਬੋਲ ਰਹੇ ਨੇ ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕਾਂ ਦੇ इज्जत ਘਟੀ ਹੈ ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਹੈ ਲੋਕਾਂ ਦੇ इमोਸ਼ਨ ਨੂੰ ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ ਇਸੇ ਕਰਕੇ ਤਾਂ ਦਰਦਰ ਭਟਕਦੇ ਫਿਰਦੇ ਹੁਣ ਸਾਰੇ ਹੁਣ ਜਿਹੜੀਆਂ ਪਾਰਟੀਆਂ ਸੈਂਟਰ ਚਾ ਚਾਹੀ ਇੱਥੇ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਸਾਰੇ ਸਤਿਕਾਰਯੋਗੋ ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ ਪਰੰਤੂ ਨਹੀਂ ਜਿਸ ਕੰਡੀਸ਼ਨ ਚੋਂ ਮੈਂ 2 ਸਾਲ ਚ ਲੰਘਿਆ ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜਦਾ ਜਦੋਂ ਅੱਖ ਲੱਗਦੀ ਹੈ ਨਹੀਂ ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਤੁਸੀਂ ਮੁਬਾਰਕਾਂ ਦਿਓ ਬlèsਸਿੰਗ ਦਿਓ ਤੁਹਾਡੀ ਇਨਸਾਨੀਅਤ ਹੈ ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ ਆ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਲੰਬੀ ਉਮਰ ਆ ਰਾਜ ਭਾਗ ਬਖਸ਼ੇ ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ ਸਾਡਾ ਸਾਡਾ ਜਿਹੜੇ ਹੋਇਆ ਦਾ ਲੜਾਈ ਕਿੱਡੀ ਲੰਮੀ ਹੋਰ ਲੜਨੀ ਪਊਗੀ ਕੀ ਲੱਗਦਾ ਜਲਸੀ ਬਿਲਕੁਲ ਲੜੂੰਗਾ ਜੀ ਹੁਣ ਮੈਨੂੰ ਦੇਖੋ ਜੇ ਮੈਨੂੰ ਰਾਹਤ ਦਿੱਤੀ ਹੈ ਤੁਹਾਡੀਆਂ ਦੁਆਵਾਂ ਨਹੀਂ ਦਿੱਤੀਆਂ ਆਮ ਲੋਕਾਂ ਦੀਆਂ ਅਰਦਾਸਾਂ ਨਹੀਂ ਦਿੱਤੀਆਂ ਅਕਾਲ ਪੁਰਖ ਨੇ ਦਿੱਤੀਆਂ ਨਾ ਉਹਨਾਂ ਨੇ ਮੇਰੇ ਥੋੜਾ ਜਿਹਾ ਬੋਝਨ ਘਟਾਇਆ ਸਿਰ ਤੋਂ ਤੇ ਹੁਣ ਮੈਂ ਬੇ ਤੜਕ ਹੋ ਕੇ ਹੋਰ ਵੀ ਮਜ਼ਬੂਤੀ ਦੇ ਨਾਲ ਲੜੂਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ ਮੈਂ ਆਮ ਲੋਕਾਂ ਦੇ ਵਿੱਚ ਜਾਊਂਗਾ ਇਹ ਗੱਲ ਦੱਸੂਗਾ ਉਹਨਾਂ ਨੂੰ ਜਾ ਕੇ ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾਰਾ ਹਾਲ ਕਰਤਾ ਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਖੜਿਆ ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਓ ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ ਮੇਰਾ ਕਿਸੇ ਕਾਂਗਰਸੀ ਨਾਲ ਨਹੀਂ ਮੇਰਾ ਕਿਸੇ ਆਮ ਵਿਰੋਧ ਕੋਈ ਨਹੀਂ ਮੈਂ ਇਹ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ ਅਸੀਂ ਵਪਾਰ ਕਰਦੇ ਹਾਂ ਦੁਕਾਨ ਕਰਦੇ ਹਾਂ ਸਾਨੂੰ 11 ਵਜੇ ਤੱਕ ਹੱਕ ਹੈ ਜੇ ਅਸੀਂ ਦੁਕਾਨ ਖੋਲ ਕੇ ਬਾਹਰ ਆਉ ਦਾ ਬਹਿ ਸਕਦੇ ਗੇਟ ਕਿਉਂ ਨਹੀਂ ਬੈਠਣ ਦਿੰਦੇ ਤੁਸੀਂ ਇੱਕ 2 ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋ ਸਾਸਰੀ ਘਰ ਭਾਦਦਾ ਹੈ ਉਹ ਡੀਸੀ ਵਰਗੀ ਫੀਲਿੰਗ ਲੈਂਦਾ ਹੈ ਕਿ ਕਿਉਂ ਜਰਾ ਕਿੱਥੇ ਕਰੂਨ ਸਾਡਾ 302 ਦਾ ਮੇਰੇ ਪੁੱਤ ਤੇ ਪਾਚਿਆ ਤੇ ਅੱਜ ਤੱਕ ਮੇਰਾ ਕੇਸ ਪੌਣੇ 2 ਸਾਲ ਹੋ ਗਏ ਕੇਸ ਸਟਾਰਟ ਨਹੀਂ ਹੋਇਆ ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ ਜਦੋਂ ਵੀ ਤੁਸੀਂ ਮੈਨੂੰ ਮਿਲਣਾ ਮੈਨੂੰ ਜਿੱਥੇ ਮਰਜ਼ੀ ਬરા ਲੂਗਾ ਮੈਂ ਨੰਗੇ ਪੈਰੀ ਤੁਰ ਕੇ ਤੁਹਾਡੇ ਕੋਲੇ ਆ ਜਾਊਂਗਾ ਮੈਨੂੰ ਸਨੇਹੇ ਦੇਣ ਦੀ ਲੋੜ ਨਹੀਂ ਹੈ ਦਸੋ ਲਾਰੈਂਸ ਨੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ ਸਰਕਾਰ ਹਾਲੇ ਤੱਕ ਵੀ 3 ਮਹੀਨੇ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ ਕਿਰਾਏ ਤੁਹਾਡੇ ਪੁਲਿਸ ਨੇ ਹੈ ਤੁਹਾਡੀ ਕਸਟਡੀ ਦੇ ਵਿੱਚ ਹੈ ਤੁਸੀਂ ਲੱਭਦੇ ਫਿਰਦੋਂ ਆਸੇ ਪਾਸੇ ਵੀ ਕਿ ਅਸੀਂ ਫਲਾਨੀ ਜਾਂਚ ਕਰਦੇ ਜਾਂਚ ਇਹਨਾਂ ਗੱਲਾਂ ਤੋਂ ਬਾਹਰ ਆ ਜੇ ਲੋਕ ਜਾਣਦੇ ਆ ਮੈਂ ਲੋਕਾਂ ਨੂੰ ਇਹੀ ਗੱਲ ਦੱਸਣੀ ਹੈ ਵੀ ਕੀ ਮੈਨੂੰ ਪਤਾ ਨਹੀਂ ਮੇਰੀ ਕਸਟਡੀ ਦੇ ਅੰਦਰ ਬੁਲਜਮਾ ਉਹ ਕਿੱਥੇ ਇੰਟਰਵਿਊ ਕਰ ਰਿਹਾ ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਵੀਰ ਰਾਜਸਥਾਨ ਦਾ ਜਿਹੜਾ ਰਾਜਪੂਤਾਂ ਦਾ ਆਗੂ ਕੀ ਨਾ ਸਖਦੇਵ ਚਾਰਾਦਨ ਸਿੰਘ ਦਾ ਉਹਦੇ ਕਤਲ ਦੀ ਪਲਾਨਿੰਗ ਮਠੰਡਾ ਜੇਲ੍ਹ ਦੇ ਵਿੱਚ ਬਣ ਰਹੀ ਹੈ ਉਹ ਤੁਹਾਡੇ ਸੂਤਰ ਤੋਂ ਮੈਂ ਦੱਸ ਦਿੰਦੇ ਆ ਇੱਕ ਕੈਮਰੇ ਲਾ ਕੇ ਇੱਕ ਐਚਡੀ ਵੀਡੀਓ ਬਣ ਰਹੀ ਹੈ ਉੱਥੇ ਇੰਟਰਵਿਊ ਹੋ ਰਹੀ ਹੈ ਪੱਤਰਕਾਰ ਪਹੁੰਚਦੇ ਆ ਉਹਦਾ ਪ੍ਰਬੰਧ ਕੀਤਾ ਗਿਆ ਸੈੱਟ ਵਰਗਾ ਉਹਦਾ ਉੱਥੇ ਇੰਦਾ ਵਧੀਆ ਸੈੱਟ ਲੱਗਾ ਉਹਦਾ ਤੁਹਾਨੂੰ ਪਤਾ ਨਹੀਂ ਲੱਗਿਆ ਇਸ ਗੱਲ ਦਾ ਕਿ ਉਹ ਝੂਠ ਬੋਲਦੇ ਹੋ ਹਾਈ ਕੋਰਟ ਵੀ ਤੁਹਾਡੇ ਖਿਲਾਫ ਬੋਲੀ ਜਾਂਦੀ ਹੈ ਫੈਸਲੇ ਦੇ ਰਹੀਓ ਇਸ ਗੱਲ ਤੇ ਭਾਈ ਦੱਸੋ ਤੁਸੀਂ ਹਾਈ ਕੋਰਟ ਨੂੰ ਵੀ ਲਾਰੇ ਲਈ ਜਾਂਦੇ ਹੋ ਜਰ ਫੇ ਲੋਕਾਂ ਦਾ ਵਿਸ਼ਵਾਸ ਤੁਹਾਡੇ ਚ ਕਿਵੇਂ ਬਣੂਗਾ ਇਸ ਗੱਲ ਦੀ ਜਦੋਂ ਤੁਸੀਂ ਮੰਨਦੇ ਤਾਂ ਅਦਾਲਤ ਦੇ ਹੁਕਮ ਵੀ ਨਹੀਂ ਪਰ ਆਪਾਂ ਨੂੰ ਇਸ ਗੱਲ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਵਧਾਈ ਦਿੰਦੇ ਆ ਇਸ ਗੱਲ ਦੀ ਵੀ ਆਪਣੀ ਉਸ ਪ੍ਰਮਾਤਮਾ ਨੇ ਸੁਣੀ ਹੈ ਉਹਨੇ ਆਪਣੇ ਹੱਕ ਚ ਫੈਸਲਾ ਦਿੱਤਾ ਹੈ ਵੀ ਇਹਨਾਂ ਦਰਿੰਦਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਸਰਕਾਰ ਸੱਤਾ ਚ ਬੈਠੇ ਲੋਕਾਂ ਨੂੰ ਵੀ ਆਉਣੀ ਚਾਹੀਦੀ ਹੈ ਵੀ ਦੇਖੋ 3 ਕਰੋੜ ਲੋਕਾਂ ਨੇ ਜਸ਼ਨ ਮਨਾਇਆ ਜਦੋਂ ਮੇਰਾ ਪੁੱਤ ਦੁਨੀਆ ਦੇ ਵਿੱਚ ਆਉਂਦਾ ਹੈ ਜਦੋਂ ਜਾਂਦਾ ਲੱਖਾਂ ਲੋਕਾਂ ਨੇ ਦੁੱਖ ਮਨਾਇਆ ਉਦੋਂ ਵੀ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਸਮਝੋ ਤੁਹਾਡੇ ਕੋਲੇ ਵੇਲਾ ਹੈ ਤੁਹਾਡੇ ਕੋਲ ਸਮਝਣ ਦਾ ਵੇਲਾ ਹੈ ਸੱਤਾ ਬਹੁਤਾ ਚੰਨੀ ਰਹਿੰਦੀ ਕਿਸੇ ਕੋਲੇ 5 ਸਾਲ ਇਥੋਂ ਵੱਡੇ ਵੱਡੇ ਹੋ ਹੋ ਕੇ ਤੁਰਗੇ ਇਹ ਸੀਦਾ ਹੰਕਾਰ ਨਾ ਕਰੋ ਸੇਵਾ ਇਹਦਾ ਲੋਕਾਂ ਦੀ ਹੈ ਇਹਨਾਂ ਨੂੰ ਸਿੱਧੇ ਰਾਹ ਪਾ ਦਿਓ ਕਿਸੇ ਦੇ ਪੁੱਤ ਨਾ ਮਰਵਾਓ ਇੱਕ ਮੌਤ ਕਿੰਨੇ ਰਿਸ਼ਤੇ ਸਮੇਟ ਕੇ ਨਾਲ ਲੈ ਜਾਂਦੀ ਹੈ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸਾਨੂੰ ਪੁੱਛ ਕੇ ਦੇਖੋ ਸਾਡੀ ਰਾਤ ਕਿਵੇਂ ਲੰਘਦੀਆਂ ਦਿਨ ਕਿਵੇਂ ਲੰਘਦਾ ਹੈ ਤੇ ਤੁਸੀਂ ਮੈਨੂੰ ਰਾਜਨੀਤੀ ਨਾਲ ਜੋੜਦੇ ਹੋ ਕਦੇ ਮੈਂ ਉਹ ਨਹੀਂ ਹੈ ਮੇਰਾ ਹਾਲੇ ਕੋਈ ਮਨ ਨਹੀਂ ਮੈਂ ਇਨਕਾਰ ਵੀ ਨਹੀਂ ਕਰਦਾ ਇਸ ਕਰਕੇ ਮੈਂ ਕਦੇ ਨਹੀਂ ਕਹਿ ਮੈਂ ਰਾਜਨੀਤਿਕ ਬਣ ਕੇ ਰਹੂੰਗਾ ਮੈਂ ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ ਅੱਜ ਮੇਰੇ ਨਾਲ ਚਾਰ ਲੋਕ ਹੈ ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਾ ਨਹੀਂ ਹੋਗਾ ਜਿੱਦ ਦੇ ਮੇਰੇ ਚਾਹਵਨ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕੇ ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ ਮੈਂ ਜੂੜ ਆ ਜੂਗਾ ਬੰਦਾ ਤੁਹਾਨੂੰ ਲੱਗਦਾ ਜੀ ਕੀ ਹੁਣ ਜਿਹੜੇ ਲੀਡਰ ਵੋਟਾਂ ਲੈਣ ਜਾਣਗੇ ਇਲੈਕਸ਼ਨ ਹੈਗਾ ਦੇਗੀ ਸਰਕਾਰ ਚੁਣੀ ਜਾਣੀ ਹੈ ਤਾਂ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਸ਼ੁਭਦੀਪ ਵਾਲੇ ਮਾਮਲੇ 'ਚ ਜਵਾਬ ਲੈਣ ਮੈਂ ਮੈਂ ਤੁਹਾਡੇ ਮਾਦਮ ਦੇ ਨਾਲ ਇਹੀ ਗੱਲ ਲੋਕਾਂ ਨੂੰ ਕਹਿਣਾ ਵੀ ਜਾਂ ਜਿੰਨੇ ਮੇਰੇ ਪੁੱਤ ਨੂੰ ਪਿਆਰ ਕਰਦੇ ਹੋ ਤੁਸੀਂ ਸਿੱਧੂ ਦੀ ਸੋਚ ਨੂੰ ਤੁਸੀਂ ਪਿਆਰ ਕਰਦੇ ਹੋ ਤੁਸੀਂ ਸਮਝਦੇ ਹੋ ਵੀ ਇਹ ਬਹੁਤ ਮਾੜਾ ਹੋਇਆ ਪਰ ਹੁਣ ਤੁਹਾਡੇ ਕੋਲੇ ਮੌਕਾ ਹੈ ਵੀਰੋ ਪੁੱਛੋ ਇਹਨਾਂ ਨੂੰ ਮੇਰੇ ਕੋਲੇ ਮੈਂ 2-4 ਦਿਨ ਦੇ ਵਿੱਚ ਆਵਾਂਗਾ ਆਪਣੇ ਸਵਾਲ ਵੀ ਅਪਲੋਡ ਕਰੂੰਗਾ ਜਿਹੜੀਆਂ ਮੈਂ ਤੁਹਾਨੂੰ ਹਾਈ ਕੋਰਟ ਦੇ ਫੈਸਲੇ ਨੂੰ ਕਿਉਂ ਨਹੀਂ ਮੰਨਦੇ ਇੱਕ ਗੁੰਡੇ ਦੀ ਇੰਟਰਵਿਊ ਤੁਸੀਂ ਕਿਵੇਂ ਕਰਵਾਤੀ ਅੱਜ ਤੱਕ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਕਿਉਂ ਨਹੀਂ ਪਤਾ ਲੱਗਿਆ ਕਿਹੜੇ ਲੋਕਾਂ ਨੇ ਸਿਕਿਉਰਿਟੀ ਲੀਕ ਕੀਤੀ ਸਰਕਾਰ 'ਚ ਬੈਠੇ ਲੋਕਾਂ ਨੇ ਮੇਰੇ ਪੁੱਤ ਦੀ ਸਕਿਉਰਿਟੀ ਵਾਪਸ ਲਈ ਪਹਿਲੀ ਗੱਲ ਨਾਲ ਫਿਰ ਵਾਪਸ ਕੀਤੀ ਹੋਈ ਨੂੰ ਅਨਾਉਂਸ ਕੀਤਾ ਇਹਨਾਂ ਕੀ ਤੁਸੀਂ ਆਪ ਦੇ ਵਿਭਾਗ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੱਕ ਹੁਣ ਤਾਂ ਕੁੜੀਆਂ ਸਾਹਿਬ ਹੀ ਮੇਰੇ ਸਤਿਕਾਰਯੋਗ ਨੇ ਮੈਂ ਇਹਨਾਂ ਨੂੰ ਵੀ ਮਿਲਿਆ ਜਦੋਂ ਸੀਐਮ ਸਾਹਿਬ ਮਾਨਸਾਏ ਉਸ ਤੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਜਾ ਕੇ ਬੈਠਿਆ ਤਾਂ ਮੈਨੂੰ ਉਦੋਂ ਟੈਬਲਟ ਮੰਤਰੀ ਨੇ ਜਿਹੜਾ ਅੰਮ੍ਰਿਤਸਰ ਤੋਂ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ ਉਹਨੇ ਕਿਹਾ ਵੀ ਤੁਹਾਨੂੰ 20 ਤਰੀਕ ਨੂੰ ਬੁਲਾ ਦਾਂਗੇ ਸੀਮ ਸਿੰਘ ਸਾਹਿਬ ਨੂੰ ਤੁਸੀਂ ਧਰਨਾ ਦਿਓ ਮੈਂ ਕਿਹਾ ਮੈਂ ਵੀ ਨਹੀਂ ਦੇਣਾ ਚਾਹੁੰਦਾ ਧਰਨਾ ਤਾਂ ਧਰਨਾ ਦੇਣਾ ਹੁੰਦਾ ਤਾਂ ਮੈਂ ਉਦੋਂ ਦੇਂਦਾ ਜਦੋਂ ਮੈਂ ਪੁੱਤ ਦੀ ਡੈੱਡ ਬੋਡੀ ਲਈ ਬੈਠਾ ਸੀ ਉਦੋਂ ਮੇਰੇ ਨਾਲ ਲੱਖਾਂ ਲੋਕਾਂ ਦੀ ਤਾਦਾਦ ਸੀ ਮੈਨੂੰ ਇਹ ਲੱਗਿਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਜਾ ਕੋਈ ਸਾੜ ਫੋਕ ਦੀ ਘਟਨਾ ਨਾ ਹੋ ਜਾ ਮੈਂ ਇੱਕ ਜ਼ਿੰਮੇਵਾਰ ਫੌਜੀ ਆ ਮੈਂ ਡਿਸਪਲਾਈਨ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ ਉਦੋਂ ਹੀ ਕਰ ਦਿੰਦਾ ਪਰੰਤੂ ਮੈਂ ਇਹਨਾਂ ਦੇ ਸਾਹਮਣੇ ਵੀ ਸਵਾਲ ਰੱਖੇ ਸੀ ਵੀ ਮੇਰੀ ਆ ਕੈਬਨਿਟ ਸਾਹਿਬ ਤੁਸੀਂ सीएम ਸਾਹਿਬ ਤੋਂ ਪੁੱਛ ਕੇ ਲਿਆ ਦਿਓ ਵੀ ਮੀਰੀਆਂ ਇਹ ਗੱਲਾਂ ਜਾਇਜ਼ ਨੇ ਜੇ ਜਾਇਜ਼ ਨਹੀਂ ਤਾਂ ਮੈਨੂੰ ਹਾਂ ਨਾ ਉੱਤਰ ਦਿਓ ਅੱਜ ਤੱਕ ਮੰਤਰੀ ਸਾਹਿਬ ਨੇ ਮੈਨੂੰ ਨਹੀਂ ਉਦਾ ਉੱਤਰ ਦਿੱਤਾ ਹਾਲ ਤੱਕ ਹੋ ਸਕਦਾ ਉਹਨੂੰ ਕਿਸੇ ਦੇ ਅੱਗੇ ਨਾ ਦਿੱਤਾ ਪਰ ਮੈਨੂੰ ਐ ਤਾਂ ਕਹਿੰਦੇ ਭਾਈ ਮੇਰੀ ਸੀਐਮ ਸਾਹਿਬ ਨੇ ਸੁਣੀ ਨਹੀਂ ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕਰਦਾ ਅਗਦਾ ਸਵਾਲ ਖੁਸ਼ੀ ਦਿੱਤੀ ਆ ਪਰਮਾਤਮਾ ਨੇ ਦੁਬਾਰਾ ਸਿੱਧੂ ਮੂਸੇਵਾਲਾ ਦਾ ਗਾਣਾ ਕਦੋਂ ਲੋਕਾਂ ਦੇ ਸਪੋਰਟ ਹੋ ਰਿਹਾ ਲੋਕ ਬੜੀ ਡਿਮਾਂਡ ਕਰ ਰਹੇ ਵੀ ਨਵਾਂ ਜਣਾ ਹੋਣਾ ਕੁਝ ਇਹਦੇ ਚ ਪ੍ਰੋਬਲਮ ਇਹ ਹੁੰਦੀਆਂ ਨੇ ਮੈਂ ਤੇਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨਾਲ ਜਿਹਨਾਂ ਸਟੈਫਲੈਂਡਨ ਆਈ ਸੀ ਆਪਣੇ ਕੋਲੇ ਯੂਕੇ ਤੋਂ ਸਤਿਹਲ ਬੈਂਗਲ ਯੂਕੇ ਵਾਲੇ ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਸ਼ ਉਹ ਉਹ ਸਾਥੋਂ ਡੇਟਾ ਮੰਗ ਰਹੇ ਨੇ ਉਹ ਜੀ ਉਹ ਪਹਿਲਾਂ ਰੀਲੀਜ਼ ਕਰਦੇ ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡਦੇ ਕਦੋਂ ਕਰ ਸਕਦੇ ਜੀ ਹਾਂਜੀ ਲੋਕਾਂ ਸੋ ਉਹਨਾਂ ਨੇ ਉਹਨਾਂ ਨੇ ਕੰਬੀਨੇਸ਼ਨ ਜਾਂ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦੇਗੇ ਤੇ ਨਾਮ ਦਾ ਫਾਈਨਲ ਹੋ ਗਿਆ ਜੀ ਨਾਮ ਬੱਚੇ ਦਾ ਨਾਮ ਬੱਚੇ ਦਾ ਨਾਮ ਬੱਚੇ ਦਾ ਨਾਮ ਸ਼ੁਭਦੀਪ ਜੀ ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ ਠੀਕ ਹੈ ਬਿਲਕੁਲ ਸੇਬ ਉਹੀ ਸਾਫ ਰੈਰੂ ਦਾ ਲੱਖ ਲੱਖ ਸ਼ੁਕਰੀਆ